ਜ਼ਿਲ੍ਹਾ ਲੁਧਿਆਣਾ ਅਧੀਨ ਪੈਂਦੀ ਤਹਿਸੀਲ ਜਗਰਾਉਂ ਦੇ ਨੇੜੇ ਮਾਣੂਕੇ ਦੇ ਵਿੱਚ ਉਸ ਸਮੇਂ ਦਹਿਸ਼ਤ ਫੈਲ ਗਈ, ਜਦੋਂ ਤਿੰਨ ਬੱਚਿਆਂ ਦੇ ਪਿਤਾ, ਕਬੱਡੀ ਖਿਡਾਰੀ ਤੇ ਪੇਸ਼ੇ ਨਾਲ ਬਾਊਂਸਰ 36 ਸਾਲਾ ਗਗਨਦੀਪ ਸਿੰਘ ਦੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮਿਲੀ ਜਾਣਕਾਰੀ ਮੁਤਾਬਿਕ ਗਗਨਦੀਪ ਸਿੰਘ, ਜੋ ਖੁਦ ਖਿਡਾਰੀ ਸੀ ਤੇ ਪਿੰਡ ਦੇ ਇੱਕ ਹੋਰ ਕਬੱਡੀ ਖਿਡਾਰੀ ਦੀ ਮਦਦ ਕਰਦਾ ਸੀ, ਉਸ ਨੂੰ ਦਾਣਾ ਮੰਡੀ ਦੇ ਨੇੜੇ 8 ਤੋਂ 10 ਹਥਿਆਰਬੰਦ ਹਮਲਾਵਰਾਂ ਨੇ ਘੇਰ ਲਿਆ, ਫਿਰ ਗੋਲੀਆਂ ਮਾਰ ਦਿੱਤੀਆਂ। ਹਮਲੇ ਵੇਲੇ ਗਗਨਦੀਪ ਦੇ ਨਾਲ ਉਸ ਦਾ ਭਾਂਜਾ ਵੀ ਮੌਜੂਦ ਸੀ, ਜੋ ਇੱਕ ਮੋਟਰ ਤੇ ਪਿੱਛੇ ਲੁੱਕ ਕੇ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਉਣ ਵਿੱਚ ਕਾਮਯਾਬ ਰਿਹਾ। ਗਗਨਦੀਪ ਗੋਲੀਆਂ ਲੱਗਣ ਕਾਰਨ ਖੇਤਾਂ ਵਿੱਚ ਹੀ ਡਿੱਗ ਪਿਆ। ਗੰਭੀਰ ਹਾਲਤ ਵਿੱਚ ਉਸ ਨੂੰ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਜਗਰਾਉਂ ਦੇ ਸਿਵਲ ਹਸਪਤਾਲ ਲਿਆਂਦਾ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ।
ਮਤਲਬ ਕਿ ਆਪਸ ਵਿੱਚ ਰਾਤ ਨੂੰ ਲੜ ਪਏ। ਉਹ ਕੋਈ ਹੋਰ ਸੀਗਾ ਮੁੰਡਾ ਜਿਹੜਾ ਕਬੱਡੀ ਖੇਡਦਾ ਮਾਮੇ ਦੇ ਨਾਲ।
ਅੱਛਾ ਜੀ। ਤੁਹਾਡਾ ਜਿਹੜਾ ਮਾਮਾ ਤੁਹਾਡਾ ਜਿਹੜਾ ਜਿਹਦੇ ਗੋਲੀਆਂ ਵੱਜੀਆਂ, ਉਹ ਵੀ ਕਬੱਡੀ ਖਿਡਾਰੀ ਸੀਗਾ?
ਹਾਂਜੀ, ਕਬੱਡੀ ਖਿਡਾਰੀ ਬਹੁਤ ਹੀ ਵਧੀਆ ਖੇਡਦਾ ਸੀ ਕਬੱਡੀ।
ਅੱਛਾ ਜੀ, ਤੇ ਕੀ ਗੱਲ ਹੋਈ ਸੀ ਪੂਰੀ?
ਪੂਰੀ ਗੱਲ ਜੀ ਬਸ ਉਹ ਕਹਿੰਦਾ ਮੈਂ ਐਂ ਕਰਕੇ ਆਉਣਾ ਗਾ, ਸੋਚ ਸਮਝ ਕੇ ਆਇਓ, ਮੈਂ ਫੈਰ ਮਾਰੂੰਗਾ। ਅਤੇ ਬਸ ਫਿਰ ਉੱਧਰੋਂ ਖੜ੍ਹੇ ਸੀਗੇ ਅਤੇ ਉੱਧਰੋਂ ਅਸੀਂ ਚਲੇ ਗਏ, ਉਦੋਂ ਨੂੰ ਫੈਰ ਚੱਲੀ ਜਾਂਦੇ ਸੀਗੇ।
ਨਹੀਂ, ਪੁਰਾਣੀ ਰੰਜਿਸ਼ ਸੀ ਕੋਈ ਇਹ?
ਹੈਂ ਜੀ?
ਪਹਿਲਾਂ ਲੜਾਈ ਹੋਈ ਸੀ ਕੋਈ?
ਪੁਰਾਣੀ ਰੰਜਿਸ਼ ਸੀ ਇਹ?
ਪਹਿਲਾਂ ਲੜਾਈ ਹੋਈ ਸੀ ਕਿਸੇ?
ਰਾਤ ਹੀ ਹੋਈ ਸੀ, ਪਹਿਲਾਂ ਪੁੱਲਾਂ ਨਹੀਂ ਹੋਈ ਜੀ, ਰਾਤ ਹੋਈ ਸੀਗੀ ਲੜਾਈ।
ਅੱਛਾ ਜੀ, ਮਤਲਬ ਇੱਕ ਵਾਰੀ ਰਾਤ ਲੜਾਈ ਹੋਈ ਆ, ਉਸ ਤੋਂ ਬਾਅਦ ਸਵੇਰੇ ਅੱਜ ਦੁਪਹਿਰੇ ਬਾਅਦ ਫਾਇਰ ਮਾਰਤੇ।
ਹਾਂਜੀ।
ਲੜਾਈ ਕਾਰਨ ਕੀ ਹੋਈ ਸੀ, ਪਤਾ ਲੱਗਿਆ ਕੁਛ?
ਲੜਾਈ ਕਾਰਨ ਬਸ ਜੀ ਆਈਂ ਜ਼ਿਆਦਾ ਬਹਿਸ ਹੋ ਜਾਂਦੀ ਆ ਕਈ ਵਾਰ ਅਤੇ ਉਹਦਾ ਕਾਰਨ।
ਖੇਡ ਦੇ ਮੈਦਾਨ 'ਚ ਹੀ ਹੋ ਗਈ ਸੀ ਜਦ ਵੈਸੇ ਕਿ ਵੈਸੇ ਘਰ ਘਰ?
ਨਹੀਂ ਨਹੀਂ ਜੀ, ਵੈਸੇ ਦੇਖੋ ਹੁਣ ਮੁੰਡਾ ਗਾ, ਉਹਦਾ ਯਾਰ ਦੋਸਤ ਕਬੱਡੀ ਖੇਡਦਾ ਵਾ, ਉਹਦੇ ਪਹਿਲਾਂ ਕਿਰਪਾਨਾਂ ਕਿਰਪੂਨਾਂ ਮਾਰ ਗਏ।
ਅੱਛਾ।
ਜਦੋਂ ਇਹਦੇ ਕਿਰਪਾਨਾਂ ਕਿਰਪੂਨਾਂ ਮਾਰ ਗਏ, ਉਹ ਕਹਿੰਦਾ ਮੈਂ ਇਹਦੇ ਨਾਲ ਖੜ੍ਹਾ ਗਾ, ਗਰੀਬ ਜਿਹੇ ਘਰੋਂ ਦਾ ਮੁੰਡਾ ਗਾ। ਕਹਿੰਦਾ ਤੁਸੀਂ ਇਹਦੇ ਮਾਰੀਆਂ ਕਿਵੇਂ? ਉਹਦੇ ਗੱਲ੍ਹ 'ਤੇ ਕਿਰਪਾਨ ਵੱਜੀ, ਮੋਢੇ ਮੁੱਢੇ 'ਤੇ ਵੱਜੀ ਆ। ਕਹਿੰਦਾ ਮੈਂ ਇਹਦੇ ਨਾਲ ਖੜ੍ਹਾ ਗਾ, ਕਹਿੰਦਾ ਤੁਸੀਂ ਇਹਨੂੰ ਹੱਥ ਲਾ ਕੇ ਦਿਖਾਓ। ਅਤੇ ਬਸ।
ਗਗਨੇ ਦਾ ਦੋਸਤ ਸੀਗਾ ਹੈ ਕੋਈ?
ਹਾਂਜੀ, ਕਬੱਡੀ ਖੇਡਦਾ ਸੀ ਉਹਦੇ ਨਾਲ ਜੀ।
ਜੀ।
ਅਤੇ ਬਸ ਆਹ ਗੱਲ ਹੀ ਹੋਈ ਆ, ਉਹ ਬਾਕੀ ਤੁਹਾਨੂੰ ਪਤਾ ਹੀ ਆ, ਬਾਕੀ ਤਾਂ ਸਾਰੇ ਚਲੇ ਗਏ ਅਤੇ ਉਹ ਮਾਮਾ ਖੜ੍ਹਾ ਸੀਗਾ, ਕਹਿੰਦਾ ਮਾਰ ਲਓ ਗੋਲੀਆਂ। ਜਦੋਂ ਕੋਲ ਹੀ ਆ ਗਏ, ਹੁਣ ਹੋਰ ਦੱਸੋ ਵੀ ਕੀ ਕਹਿਣਾ ਸੀਗਾ।
ਮਤਲਬ ਦੋਸਤੀ ਪਿੱਛੇ ਸਟੈਂਡ ਲੈ ਗਿਆ।
ਹਾਂਜੀ ਹਾਂਜੀ, ਉਹਦਾ ਕਰਕੇ।
ਕੋਈ ਊਂ ਕੋਈ ਵੱਡੀ ਗੱਲਬਾਤ ਬਾਹਰ ਦਾ ਮਤਲਬ ਰੰਜਿਸ਼ ਹੈ ਨਹੀਂ ਸੀ ਕੋਈ?
ਨਹੀਂ ਨਹੀਂ, ਉਹ ਉੱਦਾਂ ਦੀ ਕੋਈ ਚੱਕਰ ਨਹੀਂ, ਜਿਵੇਂ ਇੱਕ ਵੱਜੀ ਹੋਈ ਆ ਜੀ, ਇੱਥੇ ਇੱਥੇ ਵੱਜੀ ਹੋਈ ਆ ਅਤੇ ਬਾਕੀ ਲੱਤ 'ਤੇ ਸ਼ਾਇਦ ਲੱਗਦਾ ਮੈਨੂੰ, ਮੈਂ ਦੇਖੀ ਚੱਕ ਕੇ।
ਇਹ ਇੱਕੋ ਹੀ ਗੋਲੀ ਵੱਜੀ ਵੀਰੇ? ਉਹ ਕਿੰਨੇ ਬੰਦੇ ਸੀਗੇ?
ਉਹ ਸੀਗੇ ਜੀ 10-12 ਜਾਣੇ ਸੀਗੇ, 10-12 ਜਾਣੇ ਸੀਗੇ।
ਮਤਲਬ ਕਿ ਇਹ ਮਾਣੂਕੇ ਦਾਣਾ ਮੰਡੀ 'ਚ ਹੋਇਆ ਹਨਾ?
ਦੋ ਤਿੰਨ ਪਿਸਟਲ ਸੀ, ਉੱਧਰੋਂ ਵਿਹੜੇ ਵੱਲੋਂ ਆਏ ਆ, ਮੰਡੀ ਵੱਲੋਂ। ਅਤੇ
ਇਹ ਕਿੰਨੇ ਵਜੇ ਦੀ ਗੱਲ ਹੈ?
ਕਾਹਤੇ ਆਏ ਸੀਗੇ ਇਹ?
ਮੋਟਰਸਾਈਕਲਾਂ 'ਤੇ ਗੱਡੀ ਸੀਗੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਵਜੇ ਦੀ ਗੱਲ ਹੈ?
ਇਹ ਹੋ ਗਏ ਜੀ ਕੋਈ ਡੇਢ ਦੋ ਘੰਟੇ ਬਸ, ਹੋਰ ਤਾਂ ਕੀ ਕਿੰਨੇ।
ਔਰ ਜਿਹੜਾ ਗੁਰਸੇਵਕ ਮੋਟੂ ਆ, ਜਿਹੜਾ ਅਕਿਊਜ਼ਡ ਹੈਗਾ ਆ, ਉਹ ਵੀ ਉਮਰ ਦਾ ਸੀਗਾ। ਇਹ ਆਪਸ ਦੇ ਵਿੱਚ ਹੀ ਇਹਨਾਂ ਦੀ ਸਵੇਰੇ ਲੜਾਈ ਹੋਈ ਆ ਔਰ ਇਹਨਾਂ ਨੇ ਉਸ ਲੜਾਈ ਤੋਂ ਬਾਅਦ ਇੱਕ ਦੂਜੇ ਨੇ ਆਪਦੇ ਸਾਥੀ ਬੁਲਾ ਲਏ। ਪੁਲਿਸ ਇਹਨਾਂ ਨੇ ਅੱਜ ਕੋਈ ਰਿਪੋਰਟ ਨਹੀਂ ਕੀਤਾ ਤੇ ਉੱਥੇ ਲੜਾਈ ਝਗੜਾ ਇਹਨਾਂ ਦਾ ਵੱਧ ਗਿਆ ਤੇ ਜਿਹੜਾ ਗੁਰਸੇਵਕ ਮੋਟੂ ਆ, ਇਹਨੇ ਨਾਲ ਦੇ ਡਿਸਟ੍ਰਿਕਟ ਤੋਂ ਵੀ ਤਿੰਨ ਚਾਰ ਮੁੰਡੇ ਬੁਲਾਏ ਹੋਏ ਸੀਗੇ ਔਰ ਉਹ ਫਾਇਰਿੰਗ ਕਰਕੇ ਇਹਦੀ ਡੈਥ ਹੋਈ ਆ ਲੜਕੇ ਦੀ, ਗਗਨ ਦੀ। ਬਾਈ ਨੇਮ ਪਰਚਾ ਅਸੀਂ ਦਰਜ ਕਰਤਾ ਹੈ ਔਰ ਇਹਦੇ ਵਿੱਚ ਜਿਹੜੇ ਉਹਨਾਂ ਨੇ ਬਾਈ ਨੇਮ ਲਿਖਾਏ ਸੀ, ਉਹਨਾਂ ਚੋਂ ਅਸੀਂ ਇੱਕ ਅਕਿਊਜ਼ਡ, ਉਹਦੀ ਅਰੈਸਟ ਵੀ ਹੋ ਗਈ ਆ ਤੇ ਬਾਕੀ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ।
ਕਿੰਨੇ ਫਾਇਰ ਹੋਏ ਜੀ ਇਹ?
ਤਕਰੀਬਨ ਹਲੇ ਮੈਂ ਕਲੀਅਰ ਤਾਂ ਨਹੀਂ ਕਰ ਸਕਦਾ, 4 ਤੋਂ 5 ਫਾਇਰ ਹੋਏ ਆ, ਪਰ ਜਿਹੜਾ ਇਹਨਾਂ ਦੀ ਵਜ੍ਹਾ ਰੰਜਿਸ਼ ਆ, ਉਹ ਆਪਸੀ ਦੁਸ਼ਮਣੀ ਆ ਪਿੰਡ ਦੀ, ਕਿਉਂਕਿ ਦੋਨੋਂ ਧਿਰਾਂ ਹੀ ਇੱਕੋ ਪਿੰਡ ਦੀਆਂ ਹੈਗੀਆਂ ਆ। ਤੇ ਪਲੱਸ ਗੁਰਸੇਵਕ ਮੋਟੂ ਜਿਹਨੇ ਜਿਹੜਾ ਮੇਨ ਅਕਿਊਜ਼ਡ ਹੈਗਾ ਹੈ, ਇਹਨੇ ਆਪਦੇ ਹੋਰ ਸਾਥੀ ਦੂਜੇ ਡਿਸਟ੍ਰਿਕਟ ਤੋਂ ਤਿੰਨ ਚਾਰ ਸਾਥੀ ਹੋਰ ਬੁਲਾ ਲਏ ਸੀ।
ਇਹ ਸਰ ਵਿੱਚ ਕਹਿ ਰਹੇ ਆਖਿਆ ਯਾਰ ਵੀ ਟਾਈਮ ਬਣ ਕੇ ਲੜਾਈ ਹੋ ਰਹੀ ਸੀਗੀ।
ਹਲੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਨਾਂ ਨੇ ਜੇ ਬੰਦੇ ਆਪਸ 'ਚ ਬੁਲਾਏ ਆ, ਇੱਕੋ ਪਿੰਡ ਦੇ ਆ ਤੇ ਬਾਕੀ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰਾਂਗੇ। ਅੱਜ ਸਵੇਰੇ ਹੀ ਇਹਨਾਂ ਦਾ ਪਹਿਲਾਂ ਝਗੜਾ ਹੋਇਆ, ਉਸ ਤੋਂ ਬਾਅਦ ਫਿਰ ਸ਼ਾਮ ਨੂੰ ਫਿਰ ਇਹਨਾਂ ਦਾ ਦੁਬਾਰਾ ਇੱਥੇ ਇਹ ਝਗੜਾ ਹੁੰਦਾ ਜੀ।
ਕਿੰਨੇ ਬੰਦੇ ਅਰੈਸਟ ਹੋ ਗਏ ਸਰ?
ਜਿਹੜੇ ਇਹਨਾਂ ਨੇ ਬਾਈ ਨੇਮ FIR ਲਿਖਾਏ, ਉਹਨਾਂ ਚੋਂ ਅਸੀਂ ਇੱਕ ਬੰਦਾ ਅਰੈਸਟ ਕਰ ਲਿਆ, ਬਾਕੀ ਵੀ ਅਸੀਂ ਅਕਿਊਜ਼ ਛੇਤੀ ਅਰੈਸਟ ਕਰ ਲਾਂਗੇ।